ਅੱਛਾ, ਤੇ ਫਿਰ ਤੇ ਫਿਰ ਅਸਥੀਆਂ ਮਿਲੀਆਂ ਇੱਥੇ ਕੀ ਹੋਇਆ?
ਬਾਰਾਂ ਵਜੇ। ਅਸਥੀਆਂ ਬਹੁਤ ਇਸ ਹਾਲਤ 'ਚ ਆਇਆ ਸੀ, ਇਦਾਂ ਹੀ ਪਈਆਂ ਇਹ ਜਿੱਦਾਂ ਦੇਖ ਰਹੇ ਆਪਾਂ।
ਆ ਤੁਸੀਂ ਦਿਖਾਓ ਇੱਧਰ।
ਹੂੰ
ਅਸੀਂ ਦੇਖਿਆ ਤਾਂ ਕੁਛ ਵੀ ਨਹੀਂ ਸੀ। ਅਸੀਂ ਇਹਨਾਂ ਨੂੰ ਪੁੱਛਿਆ ਤਾਂ ਝਾੜੂ ਮਾਰ ਰਿਹਾ ਸੀ, ਉਹ ਕਹਿੰਦਾ ਮੈਨੂੰ ਨਹੀਂ ਪਤਾ। ਉਹ ਜਿਹੜਾ ਉਰੇ ਇੰਚਾਰਜ ਹੁੰਦਾ ਕਹਿੰਦਾ ਮੈਨੂੰ ਨਹੀਂ ਪਤਾ। ਫਿਰ ਉਹਨਾਂ ਨੇ ਇਹਨਾਂ ਨੂੰ ਬੁਲਾਇਆ, ਕਹਿੰਦੇ ਉਹ ਜਿਹੜਾ ਝਾੜੂ ਮਾਰ ਰਿਹਾ ਕਹਿੰਦੇ ਰਾਤੀ ਬਾਰਾਂ ਵਜੇ ਤਿੰਨ ਚਾਰ ਦਿਨਾਂ ਤੋਂ ਕੋਈ ਨਾ ਕੋਈ ਆ ਰਿਹਾ,
ਆ ਮੈਂ ਤੁਹਾਨੂੰ ਪਤਾ ਹੀ ਮੈਂ ਜੱਟੀ ਆਇਆ। ਹਾਂ ਹਾਂਜੀ।
ਹੂੰ ਤੇ
ਰੂਟੀਨ 'ਚ ਕੋਈ ਨਾ ਕੋਈ ਆ ਰਿਹਾ ਬਾਰਾਂ ਵਜੇ ਰਾਤੀ।
ਤੇ ਹੁਣ ਮਤਲਬ ਕਿ ਅਸਥੀਆਂ ਨਹੀਂ ਹੈ ਇੱਥੇ?
ਅਸਥੀਆਂ ਕੁਛ ਹੈਗੀਆਂ, ਕੁਛ ਨਹੀਂ ਹੈ।
ਅੱਛਾ।
ਔਰ ਸਾਡੇ ਸਾਹਮਣੇ ਵੀ ਨਾਲ ਦਾ ਹੋਇਆ ਸੀ, ਉਹ ਵੀ ਕਹਿ ਰਹੇ ਕਹਿੰਦੇ ਖੋਪੜੀ ਨਹੀਂ ਆ ਉਹਨਾਂ ਦੀ, ਉਹ ਸਾਹਮਣੇ ਨਾਲ ਖੜੇ ਆ, ਕਹਿੰਦੇ ਉਹਨਾਂ ਦੇ ਵੀ ਅਸਥੀਆਂ ਨਹੀਂ ਹੈ, ਛੇੜਖਾਨੀ ਹੋਈ ਪਈ ਆ ਉਹਨਾਂ ਨਾਲ ਵੀ।
ਹੂੰ ਹੂੰ ਕਿੰਨੀਆਂ ਉਰੇ ਹੈਗੀਆਂ ਅ, ਜਿਹੜੇ ਅ, ਮੜੀਆਂ ਦੇ ਵਿੱਚ ਕਿੰਨੀਆਂ ਬੋਡੀਜ਼ ਆਈਆਂ ਸੀਗੀਆਂ, ਅਸਥੀਆਂ ਨਹੀਂ ਹੈਗੀਆਂ?
ਬੋਡੀ ਸਾਡੇ ਸਾਹਮਣੇ ਤਾਂ ਤੇ ਇੱਕ ਸਾਡੇ ਪਿਤਾ ਜੀ ਦੀ, ਦੋ ਹੋਰ ਐਟ ਏ ਟਾਈਮ, ਤਿੰਨ ਹੋਰ ਚੱਲ ਰਹੇ ਸੀ।
ਤਿੰਨਾਂ ਦੀ ਇਹੀ ਹਾਲਤ, ਤਿੰਨਾਂ ਦੀ।
ਫਿਲਹਾਲ ਇਹ ਦੋ ਚਾਰ ਦਿਨਾਂ ਚ
ਤਿੰਨਾਂ ਚੋਂ ਅ, ਤਿੰਨਾਂ ਚੋਂ ਦੋਵਾਂ ਦੇ ਹੋਇਆ ਵਾ।
ਅੱਛਾ, ਮਤਲਬ
ਛੇੜਛਾੜ ਕਰੀ ਵੀ ਕੋਈ।
ਛੇੜਖਾੜ ਕਰੀ ਪਈ ਹੈ। ਇਹ ਕੋਈ ਤਾਂਤਰਿਕ ਵਾਲਾ ਕੰਮ ਹੈ, ਜਿਵੇਂ ਹੱਡ ਪੈਰ ਚੱਕ ਕੇ, ਖੋਪੜੀ ਚੱਕ ਕੇ ਕੋਈ ਸੇਲ ਵੇਚ ਦਿੰਦੇ ਇਹ।
ਅੱਛਾ, ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਤੁਸੀਂ?
ਕੀ ਮੰਗ ਕੀ ਕਰਦੇ?
ਮੈਂ ਪ੍ਰਸ਼ਾਸਨ ਨੂੰ ਇਹ ਕਹਿੰਦਾ ਪਲੀਜ਼, ਬਹੁਤ ਗਲਤ ਕੰਮ ਹੋ ਰਿਹਾ, ਜਿਸ ਨਾਲ ਵੀ ਹੋ ਰਿਹਾ, ਬਹੁਤ ਗਲਤ ਕੰਮ ਹੋ ਰਿਹਾ ਇਹ।
ਹੂੰ ਲੱਗਦਾ ਕਿ ਇਸ ਤਰ੍ਹਾਂ ਇਹ ਕਿ ਸਿਕਿਉਰਿਟੀ ਇੱਥੇ ਕੋਈ ਦੇਖਿਆ?
ਕੋਈ ਸਿਕਿਉਰਿਟੀ ਵਗੈਰਾ, ਕੋਈ ਕੈਮਰਾ ਵਗੈਰਾ?
ਕੈਮਰੇ ਲੱਗੇ ਹੋਏ ਆ, ਸਾਰੇ ਟੁੱਟੇ ਪਏ ਆ, ਤਾਰਾਂ ਕੋਈ ਚੱਲ ਨਹੀਂ ਰਿਹਾ।
ਹੂੰ
ਕਹਿੰਦਾ ਕੋਈ ਏਰੀਆ ਦੇ ਉਹ ਨਹੀਂ ਚੱਲ ਰਿਹਾ। ਅਸੀਂ ਕਹਿ ਰਹੇ ਹਾਂ ਗੇਟ ਕੀਪਰ ਦੀ ਸਾਨੂੰ ਦਿਖਾਓ ਕੈਮਰਾ, ਉਹ ਵੀ ਨਹੀਂ ਚੱਲ ਰਿਹਾ। ਅਸੀਂ ਕਹਿੰਦੇ ਸਾਹਮਣੇ ਕੈਮਰਾ ਲੱਗਿਆ ਪਿਆ, ਇਹ ਵੀ ਨਹੀਂ ਚੱਲ ਰਿਹਾ।
ਲੱਗਦਾ ਕਿ ਤਾਂਤਰਿਕ ਜਿਹੜੇ ਆਉਂਦੇ ਨੇ ਉਹ ਕਰਦੇ ਨੇ ਇਹ?
ਸੌ ਪਰਸੈਂਟ ਇਹੀ ਕੰਮ ਹੈ। ਜਿਹੜਾ ਇਹ ਕੰਮ ਹੈ ਸਿਰਫ ਉਹਨਾਂ ਦਾ ਹੀ ਹੋਇਆ ਵਾ ਕਿ ਇਕੱਠਾ ਕਰਕੇ ਆਪਣੇ ਮਤਲਬ ਦੀਆਂ ਚੀਜ਼ਾਂ ਕੱਢ ਕੇ ਲੈ ਗਏ, ਬਾਕੀ ਉਰੇ ਛੱਡ ਗਏ।
ਦਾ ਕਿਆ ਨਾਮ ਆਪਕਾ?
ਮੇਰਾ ਪ੍ਰੇਮ ਹੈ ਜੀ।
ਪ੍ਰੇਮ ਜੀ, ਕਿੱਥੇ ਕੰਮ ਕਰਦੇ ਹੋ?
ਮੈਂ ਇੱਥੇ ਹੀ ਕਰਦਾ ਜੀ ਗੋਬਿੰਦ ਸਾਹਿਬ ਜੀ।
ਕਿਹੜੀ ਮੜੀਆਂ ਨੇ?
ਹਾਂਜੀ, ਇਹ ਘਲੋੜੀਗੜ੍ਹ ਮੜੀਆਂ ਵਾਲੀਆਂ ਜੀ।
ਘਲੋੜੀ। ਕੀ ਅ, ਰੌਲਾ ਪਿਆ, ਕੀ ਗੱਲਬਾਤ?
ਇਹ ਰੌਲਾ ਜੀ, ਮੈਂ ਸਾਹਿਬ ਜੀ ਪਹਿਲਾਂ ਇੱਥੇ ਸਫਾਈ ਤੇ ਖੜਦਾ ਸੀਗਾ ਜੀ, ਫੁੱਲ ਵੀ ਚੁਕਾਉਂਦੇ ਸਾਹਿਬ ਜੀ, ਸਾਰੇ ਕੰਮ ਕਰਾਉਂਦਾ ਸੀਗਾ, ਝਾੜੂ ਪੋਚਾ ਵੀ ਲਾਉਂਦਾ ਸੀਗਾ ਜੀ।
ਹੂੰ ਹੂੰ
ਅੱਜ ਦਸ ਬਾਰਾਂ ਦਿਨ ਹੋ ਗਏ ਜੀ, ਇਹਨਾਂ ਮਾਲੀ ਖਾਦੇ ਜੀ, ਇਹਨਾਂ ਨੇ ਮੇਰੀ ਡਿਊਟੀ ਕਰਵਾ ਕੇ ਸਫਾਈ ਚਲਾਤੀ ਜੀ ਉੱਧਰ। ਉਹ ਮੁੰਡੇ ਭਾਈ ਉਹਨਾਂ ਜੀ ਉਹਦੀ ਖੜਾ ਕਰ ਲਿਆ, ਦਸ ਬਾਰਾਂ ਦਿਨ ਹੋ ਗਏ ਜੀ।
ਠੀਕ ਹੈ। ਠੀਕ, ਕੀ ਹੋਇਆ ਕੀ ਹੈ ਉਰੇ ਦੀ ਹੁਣ?
ਹਾਂਜੀ, ਆ ਰਾਖ ਨੂੰ ਕਹਿੰਦੇ ਜੀ ਉਹਨਾਂ ਨੇ ਪਾ ਕੇ ਰੱਖੀ ਆ ਭਈਆ ਨੇ, ਦੋ ਤਿੰਨ ਦਿਨ, ਦੋ ਦਿਨ ਹੋਏ ਜੀ ਮੇਰੇ ਖਿਆਲ ਜੀ ਪਰਸੋਂ ਨੂੰ।
ਅੱਛਾ, ਮਲ ਅਸਥੀਆਂ ਲੈ ਗਏ ਕੋਈ?
ਹਾਂਜੀ ਹਾਂਜੀ,
ਅਸਥੀਆਂ ਵਗੈਰਾ ਲੈ ਗਏ ਇੱਥੋਂ?
ਨਹੀਂ ਸਮਝਿਆ ਨਹੀਂ ਮੈਂ ਤੁਹਾਡੀ ਗੱਲ ਸਾਹਿਬ।
ਅਸਥੀਆਂ ਉਰੇ ਦੀ ਲੈ ਕੇ ਗਏ ਕੋਈ?
ਨਾ ਕੋਈ ਆ ਰਾਹ ਕਿਹਨੇ ਭਰਾ ਕੇ ਰੱਖੀ ਆ ਉਹਨੇ, ਇਹ ਨਹੀਂ ਪਤਾ ਕਾਹਦੇ ਵਾਸਤੇ ਭਰਾਈ ਆ, ਨਹੀਂ ਕਾਹਦੇ ਵਾਸਤੇ ਨਾ ਭਰਾਈ। ਮੈਨੂੰ ਸਾਹਿਬ ਜੀ ਦਸ ਦਿਨ ਹੋ ਗਏ, ਮੈਂ ਤਾਂ ਉੱਧਰ ਹੀ ਇੰਨਾ ਜੀ।
ਕੋਈ ਬੰਦੇ ਆਏ ਸੀਗੇ ਅੰਦਰ?
ਨਾ ਜੀ ਕੋਈ ਨਹੀਂ, ਪਰਸੋਂ ਆਏ ਜੀ ਫੁੱਲ ਲੈਣ ਵਾਸਤੇ ਆਏ ਸਾਹਿਬ, ਬਾਰਾਂ ਸਾਢੇ ਕੁ ਬਾਰਾਂ ਆਏ, ਉਹ ਕਹਿ ਕੇ ਵੀ ਗਏ ਸੀਗੇ ਜੀ।
ਹੂੰ ਰ- ਰਾਤ
ਹੁਣ ਤੂੰ ਕਹਿ ਰਿਹਾ ਰਾਤ ਬਾਰਾਂ ਵਜੇ ਆਇਆ ਸੀ ਉੱਪਰ ਦਸ
ਕੱਲ ਅੱਜ ਨਹੀਂ ਆਏ ਜੀ, ਕੱਲ ਦੀ ਗੱਲ ਰਾਤ ਕਹਿੰਦਾ ਜੀ ਮੈਂ ਬਾਰਾਂ ਵਜੇ।
ਨਹੀਂ, ਇਹ ਨਹੀਂ ਮੰਨ ਰਿਹਾ, ਉਹ ਮੰਨ ਗਿਆ, ਕਹਿੰਦਾ ਰਾਤੀ ਆਏ ਸੀ। ਇਹਨੇ ਤਾਂ ਛੁਪਾਣਾ ਹੀ ਹੈ।
ਹਾਂਜੀ।